ਓਏ ਇਹ ਤਾਂ ਚੱਲੀ ਜਾਊਗਾ।
ਦੱਸ ਦੱਸੀ।
ਸਿਰੇ ਹੀ ਲਾ ਦਾਂ।
ਸਿਰੇ ਨਹੀਂ।
ਫਿਰ ਤੂੰ ਆਖ ਕੇ ਜਾ, ਬੱਚਾ ਛੱਡ ਲੈ, ਬੋਹਣੀ ਕਰਨੀ ਆ, ਅੱਠ ਲਿਆਂਦੀਆਂ, ਕੋਈ ਇਹਦੇ ਚ ਕੋਈ ਉਹ ਨਹੀਂ ਯਾਰ, ਤੂੰ ਕੋਈ ਬੁੱਟ ਹੈ?
ਐਂ ਤੇ ਐਂ ਹੋ ਜੂ।
ਨਹੀਂ, ਵੱਧ ਲਾਈ ਜਾਂਦੇ।
ਕੀ ਲੱਗਦਾ ਦੱਸ।
ਮ- ਆਪਾਂ ਝੂਠ ਨਹੀਂ ਮਾਰਦੇ।
ਤੂੰ ਮੈਨੂੰ ਕਹਿ ਦੇ, ਮੈਂ ਪਾਸੇ।
ਆਹਾ ਤੇ ਆਹ ਆਹ ਖਾਮ ਲਾਈ ਜਾਂਦੇ ਆ ਦਾ ਕੰਮ ਆ ਸੌ ਦਾ ਗਾ ਡੈਂਕਾ ਪੱਕੀ ਖਾਮ ਲਾਈ ਜਾਂਦੇ।
ਬੋਡੀ
ਤਿੰਨ ਘਰ ਲੱਗੇ ਖੜੇ ਆ, ਇੱਕ ਦੇ ਵੀ ਹੋਰ ਦੱਸ।
ਦੇਖ ਲੈ, ਤੇਰੀ ਮਰਜ਼ੀ ਹੈ।
ਬਾਬਾ ਯਾਰ, ਆਪਾਂ ਤੇਰੀ ਕਦਰ ਪਹਿਲੇ ਦਿਨ ਤੋਂ ਹੀ ਕਰਦੇ ਆ ਯਾਰ, ਜੇ ਨਹੀਂ ਕਰਦੇ ਤਾਂ ਦੱਸ।
ਐਂ ਕਰਦਾ।
ਨਹੀਂ ਹੁੰਦੀ, ਮੈਂ ਕਿਹਾ ਹੁੰਦੀ ਹੁੰਦੀ ਮੈਂ ਤੇਰੇ ਬੱਚਾ ਛੱਡ ਦਿੰਦਾ।
ਫਿਰ ਕਿਵੇਂ ਹੋਣੀ ਹੈ? ਐਂ ਕਹਦੇ ਵੀ ਐਂ ਹੁੰਦੀ ਹੈ।
ਤੇਰੀ ਕਦਰ ਕਰ।
क्या कह रिया है?
ਉੱਚੀ ਹੈ ਡੇਢ।
ਬੋਲੋ, ਕਿਆ ਬੋਲ।
ਐਂ ਕਹਿ ਵੀ ਐਂ ਦੇਣੀ ਹੈ।
ਲੈ ਜੋ ਜਿੰਨੇ ਇੱਕ ਸੱਤਰ ਕਰਦੇ ਆ ਮੁੱਲ, ਲੈ ਜੋ ਜਿੰਨੇ ਦੀ ਕਹੇਗਾ।
ਮੁੱਲ ਉੱਚਾ ਵੀਰੇ ਯਾਰ, ਮੁੱਲ ਉੱਚਾ।
ਮੈਂ ਬਹੁਤ ਚੰਗੀ, ਦੁੱਧ ਬਹੁਤ ਕੱਢੂ।
ਨਹੀਂ ਮੁੱਲ ਦ- ਮੈਂ ਆਪਾਂ ਉਵੇਂ ਨਹੀਂ ਕਹਿੰਦੇ, ਤੂੰ ਆਪਦੇ ਉਸ ਨਾਲ ਕਰ, ਤੂੰ ਵੀ ਜਾਇਜ਼ ਕਰਕੇ ਮੁੱਲ ਪੁੱਛ ਕੇ ਤਾਂ ਫੇਰ ਫਾਇਦਾ ਹੋਊ, ਜੇ ਤੂੰ ਤੇਰਾ ਮੈਨੂੰ ਪਤਾ ਲੱਗੂਗਾ ਫੇਰ।
ਤੂੰ ਕਹਿ ਦੇ, ਪੁੱਛ ਕੇ ਕਹਿ ਦੇ ਕਿ ਦੁੱਧ ਬਹੁਤ ਕੱਢੂਗੀ। ਪੰਦਰਾਂ ਕੱਢਿਆ ਪਹਿਲਣ ਨੇ, ਪੰਦਰਾਂ ਕੱਢਿਆ ਪਹਿਲਣ ਨੇ, ਤੇਰੀ ਕਸਮ ਹੈ।
ਹਾਂ,
ਨਾ ਯਾਰ,
ਫੇਰ ਕਿਵੇਂ ਹੋ ਆ? ਹੁਣ ਪੁੱਛ ਕੇ ਦੇਖ ਲਈ ਕੀ ਕਹਿਣਗੇ। ਐਂ ਕਹਦੇ ਵੀ ਮੰਗੇ ਐ ਹੁੰਦੀ ਆ ਬਸ ਲਾਸਟ।
ਰੇਟ ਦੀ ਨਾ ਕਰ ਮੰਗਾ ਯਾਰ। ਉਹ ਪਾ ਦੇ, ਗਰੀਬ ਬੰਦੇ ਦੀ ਕਿਉਂ ਮਾਰਦਾ ਤੂੰ?
ਓਏ ਹਾਜੀ ਜੀ, ਕਿੰਨੇ ਦੀ ਲੈਣੇ ਹੋ ਜੀ ਜਾਇਜ਼?
ਥੱਲੇ ਬੈਠੇਗਾ ਨਾ। ਪੰਤਾਲਾ ਪੰਤਾਲਾ ਥੱਲੋਂ।
ਜਾਇਜ਼ ਕਿੰਨੇ ਦੀ ਲੈਣੇ ਹੋ?
ਬਿਲਕੁਲ ਇੱਕ ਦਸ ਦੇ ਨਾ।
ਮੈਂ ਗੱਲ ਕਰੀ।
ਨਹੀਂ, ਦੁੱਧ ਬਹੁਤ ਦੇਗੀ ਮੈਂ।
ਕਿਉਂ ਨਹੀਂ ਦਿੰਦਾ? ਕਿਹੜੀ ਲੈਂਦਾ ਹੈ?
ਉਹ ਲੰਡੀ।
ਦੇ, ਮੈਂ ਮਤਲਬ ਦੀ ਹੈ ਇਹਨਾਂ ਦੇ।
ਦੂਸਰਾ ਦੂਸਰਾ ਸੂਆ ਝੋਟੀ ਆ, ਪੰਦਰਾਂ ਲੀਟਰ ਦੁੱਧ ਪਹਿਲਾਂ ਨੇ ਕੱਢਿਆ ਇਹਨੇ।
ਕੀ ਕਹਿੰਦਾ? ਦੇ, ਬੰਦਾ ਚੰਗਾ ਯਾਰ, ਏਰੀਆ ਚੰਗਾ।
ਬੰਦਾ ਵਧੀਆ।
ਜਦੋਂ ਭਰਾ ਹੀ ਭਰਾਵਾਂ ਦਾ ਦਿਲ ਤੋੜਦੇ ਨਾ ਯਾਰ, ਇੱਥੇ ਹੁੰਦੇ ਨਹੀਂ।
ਐਂ ਕਰਦਾ, ਐਂ ਕਹਦੇ ਗਿਆਨੀ, ਐਂ ਕਰਦੇ, ਮੈਨੂੰ ਪਰਮਾਤਮਾ ਦੀ ਕਸਮ ਆ, ਆਪਾਂ ਆ ਲੈ।
ਲੈ ਗਾ, ਤੇਰੀ ਕਸਮ।
ਕਿਹੜਾ ਪਿੰਡ ਹੈ?
ਦੇ ਉਹ ਦੇ ਮੈਂ ਨਾਗਪੁਰ ਫਤਿਹਾਬਾਦ।
ਨਾਗਪੁਰ, ਨਾਗਪੁਰ।
ਫਤਿਹ।
ਮੈਂ ਇਸ ਤੋਂ ਦੁੱਧ ਕੰਨੀ ਦੇਖੀ, ਥੱਲੇ ਬੈਠੇਗਾ ਨਾ ਆਪੇ ਚੋਂਦੀ ਆ ਭੈਣ ਚੋਦ ਦੀ। ਉਹ ਲੱਗਦਾ ਵੀ ਥਣ ਲੰਮੇ, ਥਣ ਲੰਮਾ, ਤੈਨੂੰ ਐ ਲੱਗਦਾ ਵੀ ਕਰੜੀ ਹੋਊਗੀ।
ਸੋਨੇ ਵਰਗਾ ਏਰੀਆ, ਸੋਨੇ ਵਰਗਾ ਪ੍ਰਧਾਨ ਜੀ।
ਅੱਜ ਮੰਨੇ ਚਾਹੇ ਨਾ ਮੰਨੇ, ਮੈਂ ਕਰਦਾ।
ਨਾ ਨਾ, ਨਹੀਂ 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 ਨਹੀਂ, ਤੇਰੀ ਕਸਮ।
ਕੀ ਫਰਕ ਰਹਿ ਗਿਆ ਗੱਲ?
ਮੈਨੂੰ ਵੀ ਆਪਦੀ ਕਸਮ ਆ, ਮੈਂ ਵੀ ਤੈਨੂੰ ਗਲਤ ਨਹੀਂ, ਇਹ ਰਵਾਜ ਹੀ ਕਹਿੰਦਾਗਾ ਵੀ ਰਵਾਜ ਹੀ ਹੋ ਜੇ।
ਆਪਾਂ ਭਰਾਂਗੇ, ਕੋਈ ਨਹੀਂ।
ਇੱਕ ਰਵਾ ਦੀ
ਮੈਂ ਇਹਨੂੰ ਬੁੱਢੀ ਖਮਸ ਕਹਿਤਾ,
ਮੈਂ ਤਾਂ ਕੁਛ ਨਹੀਂ ਖੱਟ ਰਿਹਾ, ਇਹਨੂੰ ਸਾਡੇ ਰਵਾਦੀ ਕਹਤਾ ਗਰੀਬ।
ਇਹਨੂੰ ਬੁੱਢੀ ਖਮਸ ਕਹਿਤਾ, ਦੱਸ ਹੁਣ ਉਹ ਅਸਰ ਲਾਉਂਦਾ।
ਝੋਟੀ ਵੱਡੀ ਬਹੁਤ ਆ ਗਈ ਯਾਰ, ਝੋਟੀ ਤੋੜ ਕੇ ਨਾਲ ਚੱਲੂਗਾ।
ਲਾ ਨੇੜੇ
ਤੈਨੂੰ ਪਤਾ ਤਾਂ ਹੈਗਾ ਮੇਰਾ ਥੱਬੇ ਬਣਾਉਣ ਵਾਲੇ ਦਾ।
ਹੋਰ ਖੱਬੇ ਬਣਾਉਣ ਵਾਲਾ ਹੈ, ਸਹੀ ਗੱਲ।
ਛੋਟੇ ਸਾਰੇ ਆ ਮੰਗੇ, ਤੁਸੀਂ ਕਰ ਲਓ। ਕਿਉਂ ਮਾਰ ਦੋ ਗਰੀਬ ਨੂੰ ਤੜਕੇ ਦਾ ਮੇਰਾ?
ਨਹੀਂ ਨਹੀਂ ਨਹੀਂ।
ਤੁਹਾਡੇ ਭਰਾਵਾਂ ਦੇ ਸਿਰ ਤੇ ਹੀ ਆ ਮੈਂ ਤਾਂ ਇੱਕ ਬਸ ਸਵਾਦ ਹੀ ਲੈ।
ਤੇ ਐਂ ਕਿਰਾਂ ਕਰਕੇ ਦੇ ਬੁੱਢੀ ਖਮਸ ਇੱਕ ਪੱਚੀ।
ਨਾ ਯਾਰ, ਹੁੰਦੀ ਉੱਚੀ ਖਰੀਦ।
ਕੱਲ ਕੀ ਕਹਦਾ ਤੂੰ?
ਮੈਂ ਤੈਨੂੰ
ਓਕੇ ਹੋ ਗਿਆ ਸੀ।
ਹਾਂ ਵੀ
ਆਓ ਯਾਰ, ਬਾਤ ਕਰ ਰਹਾ ਹੂੰ, ਬਾਤ।
ਉਹ ਯਾਰ ਸਿੱਧਾ ਕੋਈ ਪੜਦਾ ਹੀ ਨਹੀਂ ਪੂਰਾ ਵੀ।
ਬਸ ਠੀਕ ਹੈ।
ਜੋ ਮੈਂ ਕੁਛ ਹੀ ਨਹੀਂ ਚੋ ਲੈ ਰਿਹਾ ਮੈਂ, ਤੇਰੀ ਕਸਮ। ਜਿਹੜਾ ਅਮਰੀਕਾ ਤਾਂ ਕਹਤਾ ਨਾ ਅਮਰੀਕਾ
ਯਾਰ ਕਾਲੇ ਪੜਦਾ ਹੀ ਨਹੀਂ, ਆਪਣਾ ਉਹ ਕੰਮ ਨਹੀਂ ਹੈ।
ਆ ਨਾ ਠੀਕ ਹੈ ਗੱਲ। ਹਾਂ, ਪੁੱਛਿਆ
ਆਇਓ ਜੀ, ये ये लगाया एक पच्ची, ऐसे ऐसे जे कि भी हुई ऐसे तो कर लूं, नहीं छोड़
ਨੋਟ ਗਿਰ ਗਿਆ, ਨੋਟ। ਆਵਾ ਹੈ ਗੋਵੇ।
रिया।
ਝੋਟੀ ਬਾਲੀ ਚੰਗੀ।
ਇਹਨਾਂ ਦੇ ਕੰਮ ਦੀ ਹੈ।
ਨਹੀਂ।
ਤੁਹਾਡੇ ਕੰਮ ਦੀ ਹੈ।
ਮੱਥੇ ਨਾ ਲਾ ਲਈ, ਬਾਹਲਾ ਬੋਲੀ ਨਾ, ਐਂ ਕਹਦੀ ਵੀ ਬਾਹਲਾ ਮਹਾਰਾਜ ਕਸਮ ਹੈ, ਦੋ ਸੁਬਹ ਦਾ ਵੇਲਾ, ਮੈਂ ਉਹੀ ਜਿਹੀ ਗੱਲ ਨਹੀਂ ਕਹਿੰਦਾ, ਕਹਿੰਦਾ ਤੀਹ ਦੀ ਮੈਂ ਇਸ ਕਰਦਾ ਮੈਂ।
ਨਹੀਂ ਹੁੰਦੀ ਨਹੀਂ ਫਿਰ ਮੰਗੇ ਹੁੰਦੀ
ਯਾਰ ਹੈ ਯਾਰ, ਫੇਰ ਉਹੀ ਗੱਲਾਂ ਕਰੀ ਜਾਂਦਾ ਯਾਰ।
ਆਪਣੇ ਅਮਰੀਕਾ ਆਪਾਂ ਦਾਦਾ ਕਰੇ ਝੂਠ ਨਾ
ਕੀ ਕਹਤਾ?
ਤੀਹ ਦੀ ਕਹਿਤਾ ਯਾਰ ਹੁਣ।
ਨਾ ਨਾ ਹੁੰਦੀ ਨੀ। ਮੇਰਾ ਬੜਾ ਨੁਕਸਾਨ ਹੁੰਦਾ, ਮੈਂ ਤਾਂ ਪੂਰੇ ਹੀ ਕਹਿ ਜਵਾਨ ਚੋਂ ਉਹਦੇ ਮੂੰਹ ਤਾਂ ਜਵਾਨ ਚੋਂ
ਹਾਜੀ ਜੀ ਉਰੇ ਆਓ।
ਮੈਂ ਚੰਗੀ।
ਕੱਢ ਦਿੰਦਾ ਤੇਰੀ ਕਸਮ।
ਓਏ ਯਾਰ, ਜੇ ਕੋਈ ਉਹੋ ਜਿਹੀ ਹੋਵੇ ਕਾਲੇ ਮੈਂ ਆਪਣੇ ਆ ਲੈ ਫੜ ਤੀਹ ਦੀ।
ਨਹੀਂ ਨਹੀਂ ਹੁੰਦੀ ਨਹੀਂ।
ਓਏ ਮੈਂ ਇਹਨਾਂ ਨੂੰ ਵੀ ਨਹੀਂ ਪੁੱਛਿਆ।
चलो कोई बात नहीं बाबूजी, कोई बात नहीं ना मेरे साथ धक्का ना
यार ज्ञानी यार।
ਉਹ ਤੂੰ ਗੱਲ ਸੁਣੋ, ਮੈਂ ਕਹਿਤਾ ਤੀਹ ਦੀ, ਤੂੰ ਲਾ।
तेरे साथ। ਨਹੀਂ ਨਹੀਂ ਹੁੰਦਾ ਬੱਚੇ, ਨਹੀਂ ਉਹ ਹੁੰਦੀ ਨਹੀਂ ਮੈਂ ਕਿਹਾ ਹੁੰਦੀ ਨਹੀਂ ਹੁੰਦੀ ਹੁੰਦੀ ਮੈਂ ਦੇ ਦਿੰਦਾ ਭਰਾ ਮੇਰਾ,
ਰਹਿਣ ਦੇ ਬੰਨੇ ਗਿਆ।
ਓ ਯਾਰ ਤੂੰ ਭਰਾ ਹੈਗਾ, ਤੇਰੀ ਮਰਜ਼ੀ ਹੈ ਕਰ,
ਤੇਰੀ ਕਸਮ ਯਾਰ ਝੋਟੀ ਵਾਲੀ ਵੱਡੀ ਹੈ ਯਾਰ, ਮੈਂ ਦਿੰਦਾ ਤਾਂ ਨਹੀਂ ਕੋਈ ਕਰੀ
ਤੂੰ ਵੀ ਰੱਖ ਲੈ ਮੇਰੀ।
ਹੈ, ਮੈਂ ਰੱਖਦਾ ਸੀ, ਇਹਨੇ ਰੱਖ ਜਮਾ ਰੱਖਣ ਚ ਕਹਿਤੀ, ਮੈਂ ਤਾਂ ਦਿੰਦਾ
ਆ ਲੈ ਆਪਦੇ, ਓ ਸੁਣ ਲੈ ਹੁਣ, ਸੁਣ ਤਾਂ ਲੈ ਜਾ, ਆਪਦੇ ਵਾਲਾ ਦੋ ਹਜ਼ਾਰ ਤਾਂ ਮਾਰ।
ਮੈਂ ਸੁਣੀ ਜਾਂਦਾ। ਨਹੀਂ ਹੁੰਦਾ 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 ਮੈਂ ਦੇ ਅਮਰੀਕ ਨਹੀਂ ਹੁੰਦਾ
ਦੱਸ ਵੀ ਹੁਣ ਤਾਂ ਆਪਦੇ ਵਾਲਾ ਵੀ ਦੋ ਹਜ਼ਾਰ ਤਾਂ ਕਹਿਤਾ
ਇਹ ਤਾਂ ਉੱਚੀ ਪਈ ਹੈ ਮੈਂ।
ਕਰਾਂਗੇ ਅਮਰੀਕ ਨੂੰ ਪਤਾ ਹੀ ਹੈ ਯਾਰ ਝੋਟੀ ਦਾ।
ਹੈ, ਦੇਖ ਲੈ ਵੀ।
ਉਰਾ ਆਓ ਕਾਲੇ, ਉਰਾ ਲਿਆ ਔਰ ਫੜਾ ਦੇ।
ਉਹ ਮੈਂ ਉਹੀ ਜੀ ਗੱਲ ਹੀ ਨਹੀਂ ਕਹੀ ਕਰ।
ਛੱਡ ਦੇ ਬੱਚੇ। ਲਾ ਲਓ, ਲਾ ਲਓ, ਲਾ ਲਓ।
ਕਿਉਂ ਬਾਈ, ਹਾਜੀ ਜੀ ਨੂੰ ਬੁਲਾ ਲਾ, ਮੁਹੱਬਤ ਬਣੀ ਬਣਾਈ ਖਰਾਬ ਹੋ ਜਾਏ। ਕੀ ਕਿਹੜੇ
ਪੈਸੇ ਮੈਂ ਤੇ ਹੋਰ ਉਹ ਤਾਂ ਨਹੀਂ ਮੰਗਦਾ, ਮੈਂ ਕਿਤੋਂ ਮੰਗਦੇ ਨਹੀਂ। ਬਹੁਤ ਆਂਦਾ ਬਹੁਤ
ਤੇਰੇ ਪਿੰਡ ਮੀਂਹ ਕਿਵੇਂ ਹੈ?
ਹੈ ਮੀਂਹ ਠੀਕ ਹੀ ਆ, ਨਹੀਂ ਉਹੀ ਕੁਛ ਮਾੜਾ ਮੋਟਾ ਕਿੱਥੇ
ਮੀਂਹ ਕਿਵੇਂ? ਸਾਡੇ ਤਾਂ ਬਹੁਤ।
क्या हो गया?
ਹਾਜੀ ਕਿਵੇਂ
आज का करा रहे अबे रहने यार।
ਇਸਕੋ ਬੋਲਾ, ਇਹ ਕਹਿੰਦਾ ਬਈ ਦੇ ਦਾਂਗੇ।
ਨਹੀਂ ਨਹੀਂ,
ਢੋਡੇ ਲਈ ਫਲੈਰੀਆਂ ਵਾਲੇ ਅੱਸੀ ਹਜ਼ਾਰ ਦੀ ਫੜਾਈ ਆ, ਇੱਕ ਲੱਖ ਦਸ ਹਜ਼ਾਰ ਦੀ ਲਈ ਸੀ, ਤਿਲ ਹੋ ਗਈ।
अब थन देख लियो सवाल के थन।
ਕਿਹੜੇ ਥਾਂ
ਆਹ ਫਲੈਰੀਆਂ ਵਾਲੀ ਝੋਟੀ ਜਾਂਦੀ ਹੈ ਤੁਹਾਨੂੰ ਵੱਡੀ ਪੀ ਲੈਣਾ ਬਾਹਲੀ ਵੱਡੀ ਜੋੜੀ ਵੇਖ ਕੇ ਗਏ, ਕਹਿੰਦਾ ਨਹੀਂ ਸਾਡੇ
ਕਿਹੜੇ ਥਾਂ ਤੇ ਤੱਕ
कैसे जगह कैसे से क्यों दूर हो?
ਚੱਲਦੀ ਨਹੀਂ, ਕਹਿੰਦੇ ਛੋਟੀ ਛੋਟੀ ਚੱਲਦੀ ਹੈ ਤੇ ਵੱਡੀ ਦੇ ਨਾ ਲੰਡੀ ਨਾ ਵੱਡੀ ਦੀ।
थन कहाँ हुआ तब बकरी है जो
ਮੈਂ ਕੀ ਦੇਖਣਾ, ਤੁਸੀਂ ਦੇਖੋ
ਆ ਵੇਖ ਬਈ ਤੂੰ ਬੈਠੇ ਆ।
ਕੋ ਦੇਖ
ਲੰਮੇ ਖਾਣ ਕਰਕੇ ਲੱਗਦਾ ਥੋੜਾ ਜਿਹਾ, ਕੋਈ ਨਹੀਂ, ਕੋਈ ਚਵਾਈ ਨਹੀਂ ਮਾੜੀ ਉਹ
ਕਾਲੇ।
ऐसे में हो जाती।
जो है
वो मेरे पास हैंगी भैंसे इसमें की।
ऐसी बात नहीं है, आप देख लो।
भाई जी देखो, जे तो आपको अच्छी लग रही है ले लो, नहीं वो
बिल्कुल कोई
नहीं, आप आप
तो कह रहा भी
हाँ हाँ हमारे से कुछ नहीं लिया मैंने,
धार तो मार के देखो खुद, नजदीक जाओ आप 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 देखो खुद।
ਹੈਗੀ ਆ, ਇੱਥੋਂ ਆ ਤਾਂ ਇੱਥੋਂ ਆ, ਇੱਥੋਂ ਨਾ ਜਾਵੇ।
ਕੁਛ ਨਹੀਂ ਲਿਆ।
ਮੰਨ ਮੇਰਾ ਭਾਈ ਆ, ਮੈਂ ਤੈਨੂੰ ਉਵੇਂ ਨਹੀਂ ਕਹਿੰਦਾ।
ਮੈਂ ਤੇਰੀ ਗੱਲ ਮੰਨ ਗਿਆ, ਸਾਰੀ ਗੱਲ ਮੰਨ ਗਿਆ, ਗੱਲ ਕਰ ਵੀ ਨਹੀਂ।
ਚੱਲ ਦੋ।